ਓਹੋ, ਹੁਣ ਕੌਣ ਆ ਗਿਆ ਇਸ ਟਾਈਮ? ਲੈ।
ਸਤਿ ਸ਼੍ਰੀ ਅਕਾਲ।
ਮੇਰੀ ਤਾਂ ਧੀ ਆਈ ਆ। ਖੁਸ਼ ਹੋ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਹਾਂਜੀ, ਵਧੀਆ ਪੁੱਤ, ਵਧੀਆ। ਤੂੰ ਸੁਣਾ ਮੇਰੀ ਧੀ।
ਵਧੀਆ ਜੀ, ਵਧੀਆ।
ਲੈ ਪਹਿਲਾਂ ਪੁੱਤ ਪਾਣੀ ਦੇ ਤੈਨੂੰ ਮੈਂ। ਲੈ ਪੁੱਤ, ਪਾਣੀ ਪੀ ਲੈ। ਹੋਰ ਪੁੱਤ ਸੁਣਾ, ਕੀ ਹਾਲ ਚਾਲ ਹੈ ਤੇਰਾ?
ਠੀਕ ਠਾਕ, ਵਧੀਆ।
ਤੇ ਫੋਨ ਕਰਕੇ ਨਹੀਂ ਆਈ? ਅੱਗੇ ਤੂੰ ਫੋਨ ਕਰਕੇ ਆਂਦੀ ਸੀ।
ਦੀਦੀ ਆਏ ਹੋਏ ਸੀਗੇ, ਮੈਂ ਕਿਹਾ ਚੱਲ ਮੈਂ ਜਾ ਆਉਂਦੀ ਹਾਂ ਮੈਂ।
ਦੀਦੀ ਆਏ? ਨੰਦ ਤੇਰੀ?
ਹਾਂਜੀ।
ਦੀਦੀ ਆਏ ਸੀ, ਫਿਰ ਤੂੰ ਪੁੱਤ ਉੱਥੇ ਘਰੇ ਰਹਿਣਾ ਸੀਗਾ। ਹੈਂ, ਏਦਾਂ ਚੰਗੇ ਨੀ ਲੱਗੀਦਾ, ਨਨਾਣ ਆਈ ਹੋਵੇ ਤੇ ਭਰਜਾਈ ਘਰੋਂ ਬਾਹਰ ਆ ਜਾਵੇ ਪੇਕਿਆਂ ਨੂੰ। ਇਹ ਤਾਂ ਤੇਰੀ ਗਲਤੀ ਹੈ ਪੁੱਤ।
ਮੰਮੀ, ਮੇਰੇ ਕੋਲ ਨਾ ਗੱਲਾਂ ਕਰਨ ਦਾ ਟਾਈਮ ਨਹੀਂ ਹੈਗਾ। ਪਹਿਲਾਂ ਹੀ ਉੱਥੋਂ ਮੇਰਾ ਮੂਡ ਖਰਾਬ ਹੋਇਆ ਹੋਇਆ ਵਾ, ਮੈਂ ਨਹੀਂ ਹੋਰ ਕੋਈ ਗੱਲ।
ਤੂੰ ਨਾ ਏਦਾਂ ਨਾ ਕਰਿਆ ਕਰ, ਆਪਣੀ ਆਦਤਾਂ ਸੁਧਾਰ ਲੈ।
ਮੈਂ ਨਹੀਂ ਅਜੇ ਮੰਮੀ, ਮੈਂ ਰੋਟੀ ਖਾ ਕੇ ਤੁਰੀ ਸੀ, ਮੈਂ ਅਜੇ ਕੁਛ ਨਹੀਂ ਖਾਣਾ ਹੈਗਾ, ਬਾਅਦ ਚ ਖਾ ਲਾਂਗੇ। ਤੇ ਮੈਂ ਥੱਕੀ ਪਈ ਆ, ਮੈਂ ਰੈਸਟ ਕਰ ਲਾਂ ਜਾ ਕੇ।
ਆਹੀ ਉਮਰ ਚ ਤੂੰ ਥੱਕ ਗਈ ਹੈਂ, ਤੇ ਸਾਡੀ ਉਮਰ ਚ ਆਏਂਗੀ ਤੇ ਫਿਰ ਕੀ ਹਾਲ ਹੋਏਗਾ?
ਮੈਂ ਤੁਹਾਡੇ ਵਾਲੀਆਂ ਖੁਰਾਕਾਂ ਨਹੀਂ ਖਾਧੀਆਂ ਹੋਈਆਂ।
ਤੇ ਖਾਇਆ ਕਰੋ ਨਾ, ਲੱਸੀ ਪੀਆ ਕਰੋ, ਦਹੀਂ ਖਾਇਆ ਕਰੋ, ਹਰ ਚੀਜ਼ ਦੁੱਧ ਪੀਆ ਕਰੋ। ਆ ਬਰਗਰ ਨਿਊਡਲ ਖਾ ਕੇ ਤੇ ਕਿੱਥੇ ਤੁਹਾਡੀਆਂ ਸਿਹਤਾਂ ਹੋਣੀਆਂ ਆ?
ਮੰਮੀ, ਮੈਨੂੰ ਨਾ ਸਮਝਾਓ ਤੁਸੀਂ।
ਇਹ ਮੇਰੇ ਰਾਮ, ਕੀ ਬਣੇਗਾ ਇਹਦਾ?
ਆ ਜਾਓ।
ਆ ਉੱਠਣ ਦਾ ਟਾਈਮ ਹੈ ਤੇਰਾ? ਦੇਖ ਕਿੰਨਾ ਟਾਈਮ ਹੋਇਆ ਆ। ਤੇਰੇ ਨਾਲ ਕਰਦੀ ਮੈਂ ਗੱਲ। ਇਹ ਇੰਨੇ ਵਜੇ ਉੱਥੇ ਉੱਠਦੀ ਆ?
ਮੇਰੀ ਮਰਜ਼ੀ, ਮੈਂ ਜਦੋਂ ਮਰਜ਼ੀ ਉੱਠ।
ਉਹ ਤਾਂ ਇਸ ਤਰ੍ਹਾਂ ਹੀ ਕਰੀਦਾ ਹੁੰਦਾ। ਸਾਰੀ ਗੱਲ ਪਤਾ ਮੇਰੇ ਤੇ ਆਣੀ ਆ ਕਿ ਮਾਂ ਨੇ ਕੀ ਸਿਖਾਇਆ ਇਹਨੂੰ, ਠੀਕ ਹੈ ਨਾ?
ਮੈਂ ਸਮਝਦਾਰ ਆ, ਮੈਨੂੰ ਸਭ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ ਹੈਗਾ, ਠੀਕ ਆ? ਪੜ੍ਹੀ ਲਿਖੀ, ਅਨਪੜ੍ਹ ਨਹੀਂ ਹੈਗੀ ਮੈਂ ਕੋਈ।
ਇਹ ਤਾਂ ਪੁੱਤ ਕੋਈ ਗੱਲ ਨਾ ਹੋਈ ਤੇਰੀ। ਤੂੰ ਕੋਈ ਗੱਲਬਾਤ ਸੋਚ ਸਮਝ ਕੇ ਗੱਲ ਕਰਿਆ ਕਰ। ਤੈਨੂੰ ਮੈਂ ਇਹੀ ਕਿਹਾ ਨਾ, ਟਾਈਮ ਨਾਲ ਉੱਠਿਆ ਕਰ। ਜੇ ਤੂੰ ਇੱਥੇ ਇੰਨੇ ਵਜੇ ਉੱਠਦੀ ਹੈ ਤੇ ਉੱਥੇ ਵੀ ਤੇਰਾ ਇਹੀ ਕੰਮ ਹੈ ਫਿਰ ਉੱਠਣ ਦਾ। ਏਦਾਂ ਨਾ ਕਰਿਆ ਕਰ, ਟਾਈਮ ਨਾਲ ਉੱਠਿਆ ਕਰ, ਆਦਤਾਂ ਸੁਧਾਰ ਲੈ, ਠੀਕ ਹੈ ਨਾ?
ਬਸ ਮੰਮੀ, ਮੈਨੂੰ ਜ਼ਿਆਦਾ ਨਾ ਸਮਝਾਓ, ਠੀਕ ਆ? ਮੈਂ ਚੱਲੀ ਆ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ।
ਆ ਬੈਠੋ। ਰਿੰਪੀ ਪੁੱਤ, ਪਾਣੀ ਲਿਆਈ।
ਸਤਿ ਸ਼੍ਰੀ ਅਕਾਲ ਮੰਮੀ।
ਜਾਂਦੇ।
ਤੁਸੀਂ ਵੀ।
ਨਹੀਂ ਬੈਠੋ ਭੈਣ ਜੀ। ਭੈਣ ਜੀ, ਕੱਲ ਰਿੰਪੀ ਆਈ ਸੀ, ਅੱਜ ਤੁਸੀਂ ਆਏ, ਕੋਈ ਗੱਲਬਾਤ ਹੋਈ ਆ?
ਕੀ ਗੱਲ ਭੈਣ ਜੀ, ਤੁਹਾਨੂੰ ਰਿੰਪੀ ਨੇ ਕੁਝ ਦੱਸਿਆ ਨਹੀਂ ਹੈਗਾ?
ਨਹੀਂ, ਉਹਨੇ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਕੋਈ ਏਦਾਂ ਦੀ ਗੱਲਬਾਤ ਨਹੀਂ ਹੋਈ ਹੈਗੀ। ਕੁੜੀ ਮੇਰੀ ਆਈ ਸੀਗੀ, ਪਤਾ ਨਹੀਂ ਕੀ ਗੱਲ ਹੋਈ ਮਨ 'ਚ, ਕੋਈ ਗੱਲ ਵੀ ਨਹੀਂ ਹੋਈ, ਆਪਸ 'ਚ ਮਿਲੀਆਂ ਆ ਚੰਗੀਆਂ ਭਲੀਆਂ, ਬਸ ਉਸ ਤੋਂ ਬਾਅਦ ਇੱਕਦਮ ਹੀ ਬਸ ਐ ਬੋਲੀ ਇੱਕਦਮ ਕੁੜੀ ਨਾਲ ਬਸ ਵੀ ਮਾੜੀ ਜਿਹੀ ਗੱਲ ਪਿੱਛੇ।
ਹਾਂਜੀ। ਅੱਛਾ ਜੀ।
ਅਸੀਂ ਬਥੇਰੀਆਂ ਮਿੰਨਤਾਂ ਕੀਤੀਆਂ, ਕਹਿੰਦੀ ਮੈਂ ਚੱਲੀ ਪੇਕਿਆਂ ਦੇ, ਮੈਂ ਚੱਲੀ ਪੇਕਿਆਂ ਦੇ। ਮੈਂ ਤਾਂ ਮੁੰਡੇ ਨੂੰ ਵੀ ਨਹੀਂ ਕੋਈ ਗੱਲ ਦੱਸੀ ਹੈਗੀ ਹਜੇ ਤੱਕ।
ਨਹੀਂ, ਆਹ ਤਾਂ ਗੱਲ ਇਹਦੇ ਲਈ ਮਾੜੀ ਆ ਬਹੁਤ।
ਚੰਗਾ ਨਹੀਂ ਲੱਗਦਾ ਨਾ, ਧੀ ਘਰ ਚ ਆਵੇ ਤੇ ਅੱਗੋਂ ਇੰਜ ਉਹ ਨੋ ਬੋਲ ਕੇ ਚਲੀ ਆਵੇ, ਧੀ ਦੇ ਦਿਲ ਤੇ ਕੀ ਬੀਤਦੀ ਹੈ।
ਨਾ ਜੀ ਨਾ। ਨਹੀਂ, ਇਹ ਤਾਂ ਗੱਲ ਗਲਤ ਹੈ ਭੈਣ ਜੀ, ਜਿਹੜੀ ਗੱਲ ਗਲਤ
ਮਹੀਨੇ ਦੋ ਮਹੀਨੇ ਬਾਅਦ ਕੁੜੀ ਆਂਦੀ ਹੈ, ਹੈਂ ਉਹ ਕਿਹੜਾ ਜਲਦੀ ਆਂਦੀ ਹੈ।
ਦੇਖੋ ਜੀ, ਉਹਦਾ ਪੇਕੇ ਆ, ਉਹਦਾ ਆਉਣ ਦਾ ਫਰਜ਼ ਹੈ, ਚਾਹੇ ਚਾਰ ਵਾਰੀ ਆਏ ਚਾਹੇ ਦਸ ਵਾਰੀ ਆਏ। ਇਹਦੇ ਚ
ਪਰ ਇੰਜ ਇੰਜ ਨਹੀਂ ਨਾ ਕਰਨਾ ਚਾਹੀਦਾ। ਅ- ਅਸੀਂ ਤੇ ਆਵਾਜ਼ ਵੀ ਦੇਖੋ, ਮੈਂ ਵੀ ਆਈ ਸੀ ਕੱਲ, ਉਸੇ ਵੇਲੇ ਹੀ ਆਈ ਆ।
ਇਹਦੇ ਚ ਤੇ ਹਾਂਜੀ।
ਚੰਗਾ ਨਹੀਂ ਲੱਗਦਾ।
ਇਹਨਾਂ ਨੇ ਵੀ ਬਾਜਾਂ ਮਾਰੀਆਂ, ਕੁੜੀ ਨੇ ਵੀ ਬਾਜਾਂ ਮਾਰੀਆਂ, ਭਾਬੀ ਤੂੰ ਏਦਾਂ ਨਾ ਜਾ, ਏਦਾਂ ਨਾ ਜਾ, ਪਰ ਉਹਨੇ ਸਾਡੀ ਇੱਕ ਨਹੀਂ ਸੁਣੀ ਤੇ ਉਹ ਮਿੰਟੋ ਮਿੰਟੀ ਬਾਹਰ ਨਿਕਲੇ ਬੈਗ ਲੈ ਕੇ, ਉਹਨੂੰ ਕਿਸੇ ਦੀ ਸੁਣੀ ਨਹੀਂ। ਹੁਣ ਮੈਂ ਮੁੰਡੇ ਨੂੰ ਕੀ ਦੱਸਾਂ?
ਉਹਨੂੰ ਤੇ ਹਲੇ ਕੁਛ ਨਹੀਂ ਦੱਸਿਆ ਭੈਣ ਨੇ। ਕਹਿੰਦੇ ਵੀ ਮੈਂ ਵੀ ਜਾਣਾ ਸੀ, ਮੈਨੂੰ ਕਹਿੰਦੇ ਨਹੀਂ ਰੁਕ ਜਾ, ਵੀ ਅਸੀਂ ਜਾ ਕੇ ਆਨੇ ਆਪ ਹੀ, ਉਹਨੂੰ ਕਿਉਂ ਗੱਲ ਕਰਨੀ ਹੈ। ਮੈਂ ਕਿਹਾ ਚੰਗੀ ਗੱਲ ਹੈ, ਅਸੀਂ ਆਪ ਹੀ ਜਾਣਦੇ ਆ ਤੇ।
ਨਹੀਂ ਬ-
ਭੈਣ ਜੀ, ਤੁਸੀਂ ਰਿੰਪੀ ਨੂੰ ਬੁਲਾਓ, ਉਹਨੂੰ ਸਾਡੇ ਨਾਲ ਤੋਰੋ। ਪਤਾ ਕਿਉਂ? ਮੁ- ਕੁੜੀ ਵੀ ਮੇਰੀ ਘਰ ਇਹੀ ਉਹਦੇ ਮਨ 'ਚ ਗੱਲ ਆ ਜਾਣੀ ਆ ਕਿ ਮੇਰੇ ਮੈਂ ਘਰ ਮਾਂ ਕੋ ਰਹਿਣ ਆਈ ਆ ਤੇ ਮੇਰੀ ਭਰਜਾਈ ਲੜ ਕੇ ਚਲੇ ਗਈ ਆ, ਤੇ ਇਹ ਗੱਲ ਚੰਗੀ ਨਹੀਂ ਹੈਗੀ। ਤੁਸੀਂ ਸਾਨੂੰ ਅਹ, ਸਾਡੇ ਨਾਲ ਤੋਰ ਦਿਓ ਉਹਨੂੰ।
ਕੋਈ ਨਹੀਂ ਭੈਣ ਜੀ, ਇਹ ਤੁਹਾਡੀ ਧੀ ਆ, ਤੁਸੀਂ ਲੈ ਜਾਓ। ਰਿੰਪੀ ਪਤਾ ਆ ਗੱਲ ਸੁਣ ਮੇਰੀ। ਪੁੱਤ ਮੈਨੂੰ ਦੱਸ, ਕੱਲ ਤੂੰ ਆਈ ਸੀ, ਮੇਰੇ ਨਾਲ ਤਾਂ ਤੂੰ ਕੋਈ ਗੱਲ ਨਹੀਂ ਕੀਤੀ ਹੈਗੀ, ਕੀ ਗੱਲ ਹੋਈ ਸੀ ਘਰ?
ਇੱਥੇ ਬੈਠ। ਕੀ ਗੱਲ ਹੋ ਗਈ?
ਤੁਹਾਨੂੰ ਪਤਾ ਹੀ ਆ ਕੀ ਗੱਲ ਹੋਈ ਆ ਗੱਲ।
ਬੇਟਾ ਇੰਜ ਥੋੜੀ ਰੁੱਸੀ ਦਾ ਹੁੰਦਾ ਹੈ। ਹੈਂ ਉਹ ਵੀ ਧੀ ਹੈ, ਘਰ ਚਾਰ ਦਿਨ ਆਈ ਹੈ, ਫਿਰ ਕੀ ਹੋ ਗਿਆ?
ਉਹ ਵੀ ਤਾਂ ਹਿੱਸੇ ਮੰਗਦੀ ਆ ਕੇ।
ਨਹੀਂ, ਇੱਥੇ ਤੁਸੀਂ ਗਲਤ, ਉਹਨੇ ਹਿੱਸੇ ਨਹੀਂ ਮੰਗੇ ਬੇਟਾ, ਹਿੱਸੇ ਨਹੀਂ ਮੰਗੇ। ਦੇਖ ਧੀ ਹੈ, ਉਹਨੇ ਆਪਣੇ ਹੱਕ ਵਜੋਂ ਜਿਹੜਾ ਉਹਦਾ ਹੱਕ ਹੈ, ਚਲੋ ਧੀ ਦਾ ਉਹਨੇ ਆਪਣਾ ਹੱਕ ਸਮਝਿਆ, ਤੁਹਾਡੇ ਤੇ ਸਮਝਿਆ, ਤੁਹਾਡੇ ਨਾਲ ਗੱਲ ਕਰ ਲਈ, ਉਹਨੂੰ ਉਲਟ ਨਾ ਲੈ ਜਾਓ। ਤੁਸੀਂ ਸਮਝੋ, ਮਾਂ ਏ, ਮਾਂ ਨੇ ਵੀ ਤੇ ਤੁਹਾਨੂੰ ਧੀ ਬਣਾ ਕੇ ਰੱਖਿਆ ਘਰ 'ਚ, ਉਹਨੇ ਨਹੀਂ ਸਦਾ ਰਹਿਣਾ, ਉਹ ਤੇ ਬਗਾਨਾ ਤਾਂ ਨਹੀਂ, ਉਹ ਤੇ ਚਲੀ ਗਈ ਆਪਣੇ ਸਹੁਰੇ। ਚਾਰ ਦਿਨ ਧੀਆਂ ਆਂਦੀਆਂ ਨੇ ਘਰੇ ਰਹਿਣ, ਆ ਨਹੀਂ ਸਕਦੀਆਂ?
ਉਹ ਆਣ, ਮੈਂ ਕਿਹੜਾ ਕਹਿੰਦੀ ਆ ਨਾ ਆਣ, ਪਰ ਧੀ ਬਣ ਕੇ ਆਵੇ, ਪ੍ਰਾਹੁਣੀ ਬਣ ਕੇ ਆਵੇ, ਆ ਕੇ ਮਾਲਕ ਨਾ ਬਣੇ ਨਾ।
ਇਹਦੇ ਵਿੱਚ ਮਾਲਕ ਬਣਨ ਵਾਲੀ ਗੱਲ ਨਹੀਂ ਹੈਗੀ ਬੇਟਾ। ਉਹਨੂੰ ਇੱਕ ਪਿਆਰ, ਇੱਕ ਚਾਅ ਹੁੰਦਾ, ਮੈਂ ਆਪਣੇ ਘਰ ਚੱਲੀ ਆ, ਵੀ ਤੁਹਾਡੇ ਨਾਲ ਹਰ ਇੱਕ ਗੱਲ ਹੱਕ ਨਾਲ ਕਰਾਂ। ਉਹਨੂੰ ਉਹਦੇ ਮਨ ਵਿੱਚ ਚਾਅ ਉੱਠਦਾ, ਵੇਖ ਲੈ ਮੈਂ ਇੱਥੇ ਕਿਵੇਂ ਗੱਲ ਕਰ ਸਕਦੀ ਹਾਂ, ਕਿਵੇਂ ਸਭ ਕੁਝ ਮੇਰੀ ਮਾਂ ਦਾ ਘਰ ਹੈ, ਮੈਂ ਕਹਿ ਸਕਦੀ ਹਾਂ। ਤੇ ਇਹਦੇ ਵਿੱਚ ਤੁਸੀਂ ਉਹਨੂੰ ਆਪਣਾ ਪੂਰਾ ਪਿਆਰ ਦਿਓ, ਸਹਿਯੋਗ ਦਿਓ ਆਪਣਾ, ਤੇ ਉਹ ਤੁਹਾਡਾ ਉਹਦਾ ਪਿਆਰ ਬਣਿਆ ਰਵੇ।
ਮਾਸੀ, ਜਦੋਂ ਉਹ ਠੀਕ ਸੀਗੀ ਫਿਰ ਆਪ ਆ ਜਾਂਦੇ ਗੱਲ ਕਰਨ।
ਦੇਖ ਪੁੱਤ, ਜੇ ਉਹ ਗਲਤੀ ਕਰਦੀ ਅਸੀਂ ਉਹਨੂੰ ਵੀ ਕਵਾਂਗੇ, ਜੇ ਤੂੰ ਗਲਤੀ ਕਰੂੰਗੀ ਅਸੀਂ ਤੈਨੂੰ ਵੀ ਕਵਾਂਗੇ।
ਤੁਹਾਨੂੰ ਸਾਰੀਆਂ ਗਲਤੀਆਂ ਮੇਰੀਆਂ ਦਿਖਦੀਆਂ, ਉਹ ਤਾਂ ਮੈਨੂੰ ਤੋਂ ਉਹਦੇ 'ਚ ਤਾਂ ਦਿਖਦੀਆਂ ਨਹੀਂ ਤੁਹਾਨੂੰ।
ਮੈਨੂੰ ਪੁੱਤ ਦੋਨੋਂ ਇੱਕੋ ਜਿਹੀਆਂ ਹੀ ਆ, ਠੀਕ ਆ?
ਹੈਗਾ ਫਰਕ। ਮੈਂ ਦੇਖਿਆ ਆ।
ਨਹੀਂ ਫਰਕ, ਮੈਂ ਤੈਨੂੰ ਵੀ ਆਪਣੀ ਧੀ ਸਮਝਦੀ, ਉਹਨੂੰ ਵੀ ਆਪ- ਉਹ ਮੇਰੀ ਧੀ ਆ। ਇਹ ਗੱਲ ਨਹੀਂ ਕਹਿਣੀ ਤੂੰ। ਮੈਂ ਤੈਨੂੰ ਅੱਜ ਤੱਕ ਆਪਣੀ ਧੀ ਮੰਨਿਆ, ਮੈਂ ਕਦੀ ਨੂੰਹ ਨਹੀਂ ਮੰਨਿਆ ਹੈਗਾ। ਪੁੱਤ, ਇਹ ਰਿਸ਼ਤੇ ਆਪਾਂ ਖਰਾਬ ਨਹੀਂ ਕਰਨੇ, ਰਲ ਮਿਲ ਕੇ ਰਹੋ।
ਕਦੀ ਇਹਨਾਂ ਨੇ ਤੁਹਾਨੂੰ ਕੁਛ ਕਿਹਾ ਨਹੀਂ ਨਾ? ਤੈਨੂੰ ਕੁਛ ਕਿਹਾ? ਜੇ ਅੱਜ ਭੈਣ ਆ ਗਈ ਹੈ ਤੇ ਤੁਹਾਡੀ ਉਹਦੀ ਗੱਲ ਹੋ ਗਈ, ਕਦੀ ਮਾਂ ਨੇ ਤਾਂ ਨਹੀਂ ਕੁਛ ਕਿਹਾ?
ਤੇ ਮੈਨੂੰ ਇਹ ਤੇ ਦੀਦੀ ਨੂੰ ਕਿੱਦਾਂ ਪਤਾ ਲੱਗਿਆ ਵੀ ਮੈਂ ਪੇਕੇ ਜਾਂਦੀ ਆ, ਕਦੋਂ ਜਾਂਦੀ ਆ, ਕਦੋਂ ਨਹੀਂ ਜਾਂਦੀ? ਇੱਥੇ ਗਲਤੀ ਨਹੀਂ ਹੈ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹ ਗੱਲ ਹਰ ਵਾਰੀ ਨਹੀਂ ਹੁੰਦੀ। ਜੇ ਬਾਈ ਚਾਂਸ ਤੁਸੀਂ ਆਏ ਹੋਏ ਹੋ, ਉਹਨੇ ਕੁੜੀ ਨੇ ਫੋਨ ਕਰ ਲਿਆ ਤੇ ਮਾਂ ਨੇ ਇੰਨੀ ਗੱਲ ਕਹਿ ਦਿੱਤੀ ਹੈ ਵੀ ਉਹ ਗਈ ਹੋਈ ਹੈ, ਇਹਨੂੰ ਗੱਲ ਨੂੰ ਅਸੀਂ ਜਿਵੇਂ ਮਰਜ਼ੀ ਸਮਝ ਲਈਏ, ਇਹ ਤੇ ਆਪਣੀ ਸਮਝ ਦੀ ਗੱਲ ਹੈ ਨਾ।
ਉਹਨਾਂ ਨੇ ਤਾਂ ਮੈਨੂੰ ਸੁਣਾਈ ਦਿੱਤਾ ਨਾ ਵੀ ਤੁਸੀਂ ਵੀ ਤਾਂ ਜਾਂਦੇ ਹੋ।
ਚਲੋ ਚਲੋ, ਮੇਰੀ ਇੱਕ ਗੱਲ ਸੁਣੋ, ਸੁਣਾ ਦਿੱਤਾ। ਤੁਸੀਂ ਉਸ ਘਰ ਦੀ ਨੂੰਹ ਹੋ ਨਾ, ਤੁਸੀਂ ਉੱਥੇ ਰਹਿਣਾ ਹੈ, ਉਹਨਾਂ ਦੀ ਧੀ ਬਣ ਕੇ ਰਹਿਣਾ ਨਾ, ਹਰ ਪਲ ਤੁਸੀਂ ਹੋ ਨਾ ਉਹਨਾਂ ਕੋਲ। ਜੇ ਉਹ ਤੁਹਾਡੇ ਨਾਲ ਸਹਿਮਤ ਨੇ, ਤੁਸੀਂ ਆਪਣੇ ਘਰ ਨੂੰ ਬਣਾਉਣ ਦੀ ਖਾਤਰ, ਧੀ ਧਿਆਣੀ ਹੈ, ਚਾਰ ਦਿਨ ਆਈ ਹੈ, ਚੱਲ ਕੋਈ ਗੱਲ ਨਹੀਂ, ਜੇ ਕੋਈ ਗੱਲ ਹੋ ਗਈ ਤਾਂ ਉਹਦੀ ਗਲਤੀ ਹੋਏਗੀ, ਅਸੀਂ ਉਹਨੂੰ ਨਾਲ ਕਵਾਂਗੇ, ਮੈਂ ਉਹਨੂੰ ਕਵਾਂਗੀ, ਪਰ ਬੇਟਾ ਇਹ ਗੱਲ ਇੰਜ ਨਹੀਂ ਕਰੀਦੀ।
ਮੈਂ ਤੁਹਾਨੂੰ ਮਾਸੀ ਜੀ ਪਹਿਲਾਂ ਵੀ ਕਿਹਾ, ਆਵੇ ਜੀ ਸੱਦ ਕੇ ਆਵੇ, ਧੀ ਬਣ ਕੇ ਆਵੇ ਨਾ, ਤੇ ਮਾਲਕ ਕਿਉਂ ਬਣਦੀ ਆ, ਆਪਣਾ ਹੱਕ ਕਿਉਂ ਜਮਾਉਂਦੀ ਆ ਇੱਥੇ ਆ?
ਅਸੀਂ ਹਮ ਨਹੀਂ ਨਹੀਂ, ਇਹ ਨਹੀਂ, ਉਹ ਹੱਕ ਸਿਰਫ ਆਪਣਾ ਇਹ ਦਿਖਾਉਂਦੀ ਹੈ ਕਿ ਮੈਂ ਧੀ ਆ, ਮੈਂ ਭੈਣ ਆ, ਵੀ ਮੈਂ ਮੇਰੀ ਭਰਜਾਈ ਹੈ, ਮੇਰਾ ਭਰਾ ਹੈ, ਮੇਰੀ ਮਾਂ ਹੈ। ਉਹ ਉਹਨੂੰ ਇਹ ਹੈਗਾ ਕਿ ਮੈਂ ਆ ਕੇ ਇੰਜ ਕਰ ਸਕਦੀ ਆ। ਮਾਲਕਣ ਬਣਨ ਦਾ ਨਹੀਂ ਉਹਨੇ ਕਿਹਾ, ਮਾਲਕਣ ਨਹੀਂ, ਮਾਲਕਣ ਤੁਸੀਂ ਹੀ ਰਹਿਣਾ।
ਮਾਸੀ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤੁਸੀਂ ਕਿਹਾ ਵੀ ਮੈਂ ਮਾਲਕ ਆ, ਮੈਂ ਮੰਨਦੀ ਆ ਮੈਂ ਮਾਲਕ ਆ। ਮੰਮੀ ਜੀ, ਪਰ ਮੇਰੀ ਗੱਲ ਸੁਣੋ, ਠੀਕ ਆ? ਉਹ ਜਦ ਚਲੋ ਉਹ ਠੀਕ ਨੇ, ਪਰ ਮੈਂ ਜਾਊਂਗੀ। ਤੁਸੀਂ ਕਹਿੰਦੇ ਹੋ ਨਾ ਮੈਂ ਘਰੇ ਚੱਲਾਂ, ਮੈਂ ਜਾਊਂਗੀ। ਉਹ ਆ ਜਾਣ ਇੱਥੇ, ਆ ਕੇ ਮੇਰੇ ਨਾਲ ਗੱਲ ਕਲੀਅਰ ਕਰਨ ਸਾਰੀ, ਮੈਂ ਤਾਂ ਜਾਊਂਗੀ।
ਪੁੱਤ, ਇਹ ਤੂੰ ਕੀ ਗੱਲ ਕਹਿਤੀ ਹੈਂ ਕਿ ਨੰਦ ਮੇਰੀ ਆਏਗੀ ਤਾਂ ਫੇਰ ਮੈਂ ਜਾਣਾ ਆ? ਜੇ ਤੇਰੀ ਭਾਬੀ ਏਦਾਂ ਤੇਰੇ ਨਾਲ ਕਰੇ, ਫੇਰ ਤੂੰ ਕੀ ਕਰੇਂਗੀ, ਹੈਂ?
ਤੁਸੀਂ ਮੈਨੂੰ ਨਾ ਸਮਝਾਓ। ਮੈਂ ਜੋ ਕਹਿਤਾ ਨਾ, ਉਹ ਗੱਲ ਮੇਰੀ ਕਹੂਗੀ ਤਾਂ ਮੈਂ ਜਾਊਂਗੀ, ਨਹੀਂ ਤਾਂ ਮੈਂ ਨਹੀਂ ਜਾਂਦੀ।
ਕੋਈ ਨਾ ਭੈਣ ਜੀ, ਫਿਕਰ ਨਹੀਂ ਕਰਨਾ ਤੁਸੀਂ, ਮੈਂ ਉਹਨੂੰ ਸਮਝਾਵਾਂਗੀ।
ਠੀਕ ਹੈ ਭੈਣ ਜੀ, ਤੁਸੀਂ ਉਹਨੂੰ ਸਮਝਾਇਓ। ਇਹ ਰਿਸ਼ਤੇ ਬੜੇ ਨਾਜ਼ੁਕ ਨੇ, ਇਹ ਟੁੱਟਣੇ ਨਹੀਂ ਚਾਹੀਦੇ।
ਤੁਸੀਂ ਭੈਣ ਜੀ ਚਿੰਤਾ ਨਾ ਕਰਿਓ।
ਹੁਣ ਭੈਣ ਜੀ, ਸਾਨੂੰ ਇਜਾਜ਼ਤ ਦਿਓ, ਅਸੀਂ ਜਾਈਏ ਹੁਣ।
ਚੰਗਾ ਜੀ।
ਚੰਗਾ ਸਤਿ
ਚੰਗਾ ਭੈਣ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਆਓ।